ਮੈਂ ਹਾਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep punjab news channel. ਅੱਜ ਅੰਮ੍ਰਿਤਸਰ ਵਿੱਚ ਅਮਰ ਸਹੀਦ ਬਾਬਾ ਜੀਵਨ ਸਿੰਘ ਜੀ ਆਟੋ ਰਿਕਸ਼ਾ ਯੂਨੀਅਨ ਵੱਲੋਂ ਮਜ਼ਦੂਰ ਡੇ ਬੜੀ ਹੀ ਧੂਮ-ਧਾਮ ਤੇ ਉਤਸ਼ਾਹ ਨਾਲ ਮਨਾਇਆ ਗਿਆ, ਕਿਉਂਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ ਮਜ਼ਦੂਰਾਂ ਨੂੰ ਮਜ਼ਦੂਰਾਂ ਨੂੰ ਅਹ, ਹਕੂਮਤਾਂ ਅਤੇ ਸ਼ਾਹੂਕਾਰਾਂ ਤੋਂ ਬਹੁਤ ਸ਼ਾਹੂਕਾਰਾਂ ਦੇ ਬਹੁਤ ਗੁਲਾਮ ਸਨ ਮਜ਼ਦੂਰ, ਕਿਉਂਕਿ ਮਜ਼ਦੂਰਾਂ ਕੋਲੋਂ ਚੌਵੀ ਘੰਟੇ ਕੰਮ ਲਿਆ ਜਾਂਦਾ ਸੀ ਅਤੇ ਮਿਹਨਤ ਪੂਰੀ ਨਹੀਂ ਦਿੱਤੀ ਜਾਂਦੀ ਸੀ। ਇਸ ਕਰਕੇ ਮਜ਼ਦੂਰਾਂ ਨੂੰ ਚੌਵੀ ਚੌਵੀ ਘੰਟੇ ਕੰਮ ਲੈਣ ਕਰਨ ਤੇ ਬੇਹੋਸ਼ ਵੀ ਕਈ ਮਜ਼ਦੂਰ ਹੋ ਜਾਂਦੇ ਸਨ ਅਤੇ ਉਹਨਾਂ ਨੂੰ ਫਿਰ ਹੋਸ਼ ਵਿੱਚ ਲਿਆ ਕੇ ਉਹਨਾਂ ਕੋਲੋਂ ਕੰਮ ਲਿਆ ਜਾਂਦਾ ਸੀ। ਇਸ ਤਰ੍ਹਾਂ ਹੌਲੀ ਹੌਲੀ ਮਜ਼ਦੂਰ ਸ਼ਾਹੂਕਾਰਾਂ ਅਤੇ ਹਕੂਮਤਾਂ ਦਾ ਜ਼ੁਲਮ ਨਾ ਸਹਾਰਦੇ ਹੋਏ ਇੱਕ ਦਿਨ ਉਹਨਾਂ ਨੇ ਸੰਘਰਸ਼ ਦਾ ਬਿਗਲ ਵਜਾ ਦਿੱਤਾ ਅਤੇ ਹੌਲੀ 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 ਬਹੁਤ ਸੰਘਰਸ਼ ਕਰਦਿਆਂ ਇੱਕ ਦਿਨ ਹਕੂਮਤਾਂ ਨੂੰ, ਮੌਕੇ ਦੀਆਂ ਹਕੂਮਤਾਂ ਨੂੰ ਇੱਕ ਮਈ ਨੂੰ ਇਹ ਮਜ਼ਦੂਰਾਂ ਵਾ- ਕੋਲੋਂ ਅੱਠ ਘੰਟੇ ਕੰਮ ਲੈਣ ਦਾ ਐਲਾਨ ਕਰ ਦਿੱਤਾ ਗਿਆ ਅਤੇ ਉਦੋਂ ਤੋਂ ਲੈ ਕੇ ਅੱਜ ਤੱਕ ਮਜ਼ਦੂਰ ਅੱਠ ਘੰਟੇ ਕੰਮ ਕਰਦੇ ਹਨ। ਭਾਵੇਂ ਕਿ ਇਹ ਹਿੰਦੁਸਤਾਨ ਨੂੰ ਬਹੁਤ ਆਜ਼ਾਦ ਹੋਇਆਂ ਨੂੰ ਕਾਫੀ ਅਰਸਾ ਹੋ ਗਿਆ ਹੈ, ਪਰ ਫਿਰ ਵੀ ਮਜ਼ਦੂਰ ਅਜੇ ਗੁਲਾਮ ਹੀ ਹੈ, ਕਿਉਂਕਿ ਅਜੇ ਵੀ ਕਈ ਲੋਕ ਫੈਕਟਰੀਆਂ ਵਿੱਚ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਹਨ ਅਤੇ ਉਹਨਾਂ ਨੂੰ ਮਜ਼ਦੂਰੀ ਅੱਠ ਘੰਟਿਆਂ ਦੀ ਹੀ ਮਿਲਦੀ ਹੈ। ਸੋ ਫੈਕਟਰੀਆਂ ਦੇ ਵਿੱਚ ਕਈ ਔਰਤਾਂ ਕੰਮ ਕਰਦੀਆਂ ਹਨ, ਕਈ ਬੰਦੇ ਕੰਮ ਕਰਦੇ ਹਨ।
ਆਧਾਰ ਕਾਰਡ ਆਧਾਰ ਕਾਰਡ ਦੀ ਫੋਟੋ ਕਾਪੀ ਤੇ ਦੋ ਫੋਟੋਆਂ, ਮੋਬਾਈਲ ਨੰਬਰ ਲਿਖ ਕੇ ਸਾਈਨ ਕਰਕੇ ਤੇ ਦੋ ਸੌ ਰੁਪਈਆ ਤੇ ਠੀਕ ਹੈ। ਉਸ ਤੋਂ ਬਾਅਦ ਸੌ ਰੁਪਈਆ ਮਹੀਨੇ ਬਾਅਦ ਕਰਨਾ, ਕੋਈ ਜ਼ਿਆਦਾ ਨਹੀਂ।
ਕੋਈ ਚੱਕਰ ਨਹੀਂ, ਸੌ
ਉਹਦੇ ਇਹ ਕਿ ਆਪਣੇ ਕੋਲ ਸਾਂਝੇ ਖਾਤੇ ਪੈਸੇ ਪੈ ਜਾਂਦਾ।
ਹਾਂ, ਐਮਰਜੈਂਸੀ
ਜੇ ਆਪਣੇ ਕੋਲ ਖਾਤੇ ਪੈਸੇ ਹੋਣਗੇ ਤੇ ਵਰਤਾਂਗੇ।
ਭੈਣ ਭਰਾ ਕਿਸੇ ਨੂੰ।
ਪੈਸੇ ਅਸੀਂ ਕਿੱਥੋਂ ਇਕੱਠੇ ਕਰ ਲਾਂਗੇ?
ਬਿਲਕੁਲ ਬਿਲਕੁਲ, ਜਿੰਨੀ ਆਪਣੀ ਯੂਨੀਅਨ ਦੇ ਵਿੱਚ ਕਿਸੇ ਨੂੰ ਵੀ ਕੋਈ ਲੋੜ ਪੈ ਜਾਂਦੀ ਹੈ ਨਾ, ਉਸ ਟਾਈਮ ਉਹ ਵਰਤਿਆ ਜਾਵੇਗਾ। ਸਹੀ ਹੈ ਨਾ? ਠੀਕ ਹੈ।
ਸੋ ਅਜੇ ਵੀ ਜ਼ਰੂਰਤ ਹੈ ਮਜ਼ਦੂਰਾਂ ਨੂੰ ਇੱਕ ਹੋਣ ਦੀ, ਕਿਉਂਕਿ ਇੱਕ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨ ਤਾਂ ਕਿ ਇਹਨਾਂ ਨੂੰ ਪੂਰੇ ਟਾਈਮ ਪੂਰਾ ਟਾਈਮ ਕੰਮ ਕਰਨ ਕਰਨਾ ਮਿਲੇ ਅਤੇ ਪੂਰਾ ਮਿਹਨਤਾਨਾ ਮਿਲੇ। ਹਾਂਜੀ ਪੰਜ ਸਾਹਿਬ, ਪ੍ਰਧਾਨ ਜੀ, ਅੱਜ ਤੁਸੀਂ ਮਜ਼ਦੂਰ ਡੇ ਮਨਾਇਆ, ਕੀ ਤੁਸੀਂ ਅੱਜ ਦੇ ਯੁੱਗ ਵਿੱਚ ਕਿ ਸਮਝਦੇ ਹੋ ਕਿ ਮਜ਼ਦੂਰ ਆਜ਼ਾਦ ਆ ਕਿ ਗੁਲਾਮ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਕ੍ਰਾਂਤੀ ਚੌਹਾਨ ਮਜੀਠਾ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰ ਪੰਜਾਬ ਦਾ ਪ੍ਰਧਾਨ। ਵੇਖੋ ਜੀ, ਤੁਸੀਂ ਜਿਹੜਾ ਸਵਾਲ ਕੀਤਾ ਹੈ ਮਜ਼ਦੂਰਾਂ ਦਾ, ਪਝੱਤਰ ਸਾਲ ਹੋ ਗਏ ਨੇ ਸਾਡਾ ਦੇਸ਼ ਆਜ਼ਾਦ ਹੋਏ ਨੂੰ, ਪਰ ਅੱਜ ਵੀ ਮਜ਼ਦੂਰ ਜਿਹੜਾ ਵਾ ਉਹ ਗੁਲਾਮ ਆ।
ਕੀ ਕਿ ਇਹਨਾਂ ਨੂੰ ਮਜ਼ਦੂਰੀ ਨਹੀਂ ਪੂਰੀ ਮਿਲਦੀ?
ਵੇਖੋ ਜੀ, ਸਰਕਾਰਾਂ ਲਾਰੇ ਲਾਉਂਦੀਆਂ ਨੇ ਇਹਨਾਂ ਗਰੀਬਾਂ ਲੋਕਾਂ ਨੂੰ, ਤੇ ਫੈਕਟਰੀਆਂ 'ਚ ਜਾ ਕੇ ਵੇਖੋ, ਬਾਰਾਂ ਬਾਰਾਂ ਘੰਟੇ ਕੰਮ ਕਰਦੇ ਨੇ ਤੇ ਰੁਪਈਆ ਜਿਹੜਾ ਵਾ ਉਹ ਅੱਠ ਹਜ਼ਾਰ ਦਿੰਦੇ ਨੇ। ਹੁਣ ਤੁਸੀਂ ਆਪ ਹੀ ਸਿਆਣੇ ਜੇ ਵੀ ਇੰਨੇ ਮਹਿੰਗਾਈ ਦੇ ਯੁੱਗ ਵਿੱਚ ਅੱਠ ਹਜ਼ਾਰ ਰੁਪਏ ਨਾਲ ਇੱਕ ਨੌਜਵਾਨ ਆਪਣੇ ਪਰਿਵਾਰ ਨੂੰ ਕਿਸ ਤਰ੍ਹਾਂ ਪਾਲੇਗਾ? ਪਰ ਇਸ ਵਾਸਤੇ ਨਾ ਤੇ ਕੋਈ ਸੈਂਟਰ ਸਰਕਾਰ ਤੇ ਨਾ ਪੰਜਾਬ ਸਰਕਾਰ ਹੀ ਉਪਰਾਲਾ ਜਿਹੜਾ ਵਾ ਗਰੀਬਾਂ ਵਾਸਤੇ ਕਰ ਰਹੀ ਆ। ਤੇ ਅਸੀਂ ਸਾਰੇ ਹੀ ਆਪਣੇ ਮਜ਼ਦੂਰ ਭਰਾਵਾਂ ਨੂੰ ਇੱਕ ਆਪਦੇ ਚੈਨਲ ਰਾਹੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅੱਜ ਲੋੜ ਹੈ ਏਕਤਾ ਦੀ। ਤੇ ਮੈਂ ਸਾਰੇ ਮਜ਼ਦੂਰਾਂ ਭਰਾਵਾਂ ਨੂੰ ਕਹਿੰਦਾ ਹਾਂ ਕਿ ਜਿੰਨਾ ਜਿੰਨਾ ਵੀ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਬਣਾਈਆਂ ਨੇ, ਉਹ ਸਾਰੇ ਇੱਕ ਪਲੇਟਫਾਰਮ ਤੇ ਆ ਕੇ ਇਕੱਠੇ ਹੋਣ ਕਿ ਗਰੀਬ ਨੂੰ ਜੋ ਨਿਆਂ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਮਨਪ੍ਰੀਤ।
ਅੱਜ ਕੇ ਮਜ਼ਦੂਰ ਡੇ ਵਾਲੇ ਦਿਨ ਬੀਬੀਆਂ ਨੂੰ ਕੀ, ਜਿਹੜੀਆਂ ਮਜ਼ਦੂਰੀ ਕਰਦੇ, ਕੀ ਮੈਸੇਜ ਦਿੰਦੇ ਹੋ?
ਮੇਰਾ ਮੈਸੇਜ ਇਹ ਆ ਕਿ ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੀ ਹਾਂ ਤੇ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੇਰੀ ਬੇਨਤੀ ਇਹੀ ਆ, ਮੈਂ ਸਾਰੀਆਂ ਭੈਣਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿੰਨੀਆਂ ਵੀ ਪਿੰਡਾਂ ਥਾਵਾਂ 'ਚ ਕਰਦੀਆਂ ਨੇ, ਮਿਹਨਤ ਮਜ਼ਦੂਰੀ ਕਰਦੀਆਂ, ਜਾਂ ਫੈਕਟਰੀ 'ਚ ਕਰਦੀਆਂ ਵਾਂ ਜਾਂ ਘਰਾਂ 'ਚ ਕਰਦੀਆਂ ਵਾਂ, ਤੇ ਆਪਣੀ ਆਵਾਜ਼ ਨੂੰ ਉਠਾਉਣ ਤੇ ਅੱਗੇ ਵਧਣ, ਕਿਉਂਕਿ ਮਜ਼ਦੂਰੀ ਇਹਨਾਂ ਨੂੰ ਮਿਲ ਸਕੇ ਭੈਣਾਂ ਨੂੰ।
ਕੀ ਨਾਂ ਜੀ ਆਪਣਾ?
ਹੈਲੋ, ਮੇਰਾ ਨਾਮ ਸਰਬਜੀਤ ਕੌਰ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਧੰਨ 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 ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਆਟੋ ਯੂਨੀਅਨ ਵੱਲੋਂ ਮੈਂ ਮਤਲਬ ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਚੁਣਿਆ। ਔਰ ਮੇਰੇ ਵੱਲੋਂ ਸਾਰੀ ਲੇਡੀਜ਼ ਨੂੰ ਇਹ ਗੁਜ਼ਾਰਿਸ਼ ਹੈਗੀ ਆ ਕਿ ਸਾਰੀਆਂ ਬੀਬੀਆਂ ਇਕਜੁੱਟ ਹੋ ਕੇ, ਇਕੱਠੇ ਹੋ ਕੇ ਆਪਣੀ ਯੂਨੀਅਨ ਬਣਾਓ, ਤਾਂ ਕਿ ਜੋ ਵੀ ਘਰਾਂ ਵਿੱਚ ਮਿਹਨਤ ਮਜ਼ਦੂਰੀ ਕਰਦੀਆਂ ਵਾ, ਉਹਨਾਂ ਨੂੰ ਪੂਰਾ ਹੱਕ ਮਿਲ ਸਕੇ। ਅਤੇ ਮੇਰੇ ਹੋਰ ਸਾਨੂੰ ਯੂਨੀਅਨ ਵੱਲੋਂ ਯੂਨੀਅਨ ਵਾਲਿਆਂ ਨੇ ਸਾਡੀ ਹੈਲਪ ਕੀਤੀ ਹੋਈ ਹੈ ਕਿ ਸਾਨੂੰ ਸਾਰੀਆਂ ਲੇਡੀਜ਼ ਜੋ ਆਟੋ ਚਲਾਉਂਦੀਆਂ ਪਈਆਂ ਲੇਡੀਜ਼, ਸਾਨੂੰ ਉਹਨਾਂ ਨੇ ਵਰਦੀ ਦਿੱਤੀ ਆ, ਤਾਂ ਕਿ ਸਾਨੂੰ ਹੋਰ ਕੋਈ ਪਰੇਸ਼ਾਨੀ ਨਾ ਹੋਵੇ। ਓਕੇ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਹੀ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ।
ਹਾਂਜੀ। ਆ ਮਜ਼ਦੂਰਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਮਜ਼ਦੂਰਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਵੀਰ ਮੇਰੇ ਮਜ਼ਦੂਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਜ਼ਦੂਰੀ ਕਰਦੇ ਆ, ਉਹਨਾਂ ਨੂੰ ਬਹੁਤ ਘੱਟ ਮਜ਼ਦੂਰੀ ਦਿੱਤੀ ਜਾਂਦੀ ਹੈ, ਕੰਮ ਜ਼ਿਆਦਾ ਲਿਆ ਜਾਂਦਾ।
ਹੂੰ।
ਤੇ ਮੈਂ ਆਪਣੇ ਭੈਣਾਂ ਨੂੰ, ਵੀਰਾਂ ਨੂੰ, ਜੋ ਮਜ਼ਦੂਰੀ ਕਰਦੇ ਆ ਜਾਂ ਲੇਬਰ ਦਾ ਕੰਮ ਕਰਦੇ ਆ, ਕੋਈ ਵੀ ਲੇਬਰ ਦੇ ਵਿੱਚ ਆਉਂਦਾ ਕੰਮ ਆ, ਉਹਦੇ ਵਾਸਤੇ ਇਹ ਆ ਕਿ ਆਪਣੀ ਮ ਮਜ਼ਦੂਰੀ ਪੂਰੀ ਲੈਣ ਵਾਸਤੇ ਤੁਹਾਡਾ ਜਿੱਥੇ ਵੀ ਕੋਈ ਪੁਆਇੰਟ ਹੈਗਾ ਵਾ, ਕੋਈ ਵੀ ਆਪਣੀ ਯੂਨੀਅਨ ਹੈਗੀ ਆ, ਉਹਦੇ ਨਾਲ ਅਟੈਚ ਜ਼ਰੂਰ ਹੋ, ਤਾਂ ਕਿ ਤੁਹਾਡਾ ਜੋ ਮਜ਼ਦੂਰੀ ਕੀਤੀ ਹੋਈ ਆ, ਤੁਹਾਡਾ ਹੱਕ ਨਾ ਮਾਰ ਸਕੇ।